ਰਾੜਾ ਸਾਹਿਬ ਵਾਲੇ ਸੰਤਾਂ ਨੇ ਦੱਸਿਆ ਸੀ, ਇਨ੍ਹਾਂ 2 ਰਿਸ਼ਤੇਦਾਰਾਂ ਤੋਂ ਹਮੇਸ਼ਾ ਦੂਰੀ ਬਣਾ ਕੇ ਰੱਖਣਾ, ਨਹੀਂ ਤੇ ਸਾਰੀ ਉਮਰ ਨੁਕਸਾਨ ਹੋਣਗੇ। Gurbani Katha Chamatkar channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕਿਹੜੇ ਲੋਕਾਂ ਤੋਂ ਸਾਨੂੰ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ? ਜਿਹੜੇ ਲੋਕ ਗੁਰੂ ਵਾਲੇ ਨਹੀਂ, ਜਿਹੜੇ ਨਿਗੁਰੇ ਨੇ। ਸਤਿਗੁਰੂ ਕਹਿੰਦੇ ਨੇ, ਨਿਗੁਰੇ ਕਾ ਹੈ ਨਾਉ ਬੁਰਾ। ਜਿਨ੍ਹਾਂ ਨੇ ਗੁਰੂ ਧਾਰਨ ਨਹੀਂ ਕੀਤਾ ਹੋਇਆ ਉਹਨਾਂ ਦਾ ਤੇ ਨਾਮ ਵੀ ਬੁਰਾ ਹੈ, ਤੇ ਜਿਨ੍ਹਾਂ ਨੇ ਗੁਰੂ ਧਾਰਨ ਨਹੀਂ ਕੀਤਾ ਉਹਨਾਂ ਦਾ ਤੇ ਮੱਥੇ ਲੱਗਣਾ ਵੀ ਜਿਹੜਾ ਹੈ ਬੁਰਾ ਹੈ। ਆਪਾਂ ਅਰਦਾਸ ਵਿੱਚ ਕਹਿੰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹਨਾਂ ਸੱਜਣਾਂ ਦਾ ਮੇਲ ਕਰਾਈਂ ਸੱਚੇ ਪਾਤਸ਼ਾਹ, ਜਿਨ੍ਹਾਂ ਨੂੰ ਮਿਲ ਕੇ ਤੇਰਾ ਨਾਮ ਚਿੱਤ ਆ ਜਾਏ, ਜਿਨ੍ਹਾਂ ਨੂੰ ਮਿਲ ਕੇ ਤੇਰਾ ਸਿਮਰਨ ਯਾਦ ਆ ਜਾਏ। ਐਸੇ ਮਹਾਂਪੁਰਖ ਸਾਧੂ ਸੰਤ ਲੋਕਾਂ ਦਾ ਦਿਦਾਰਾ ਹੋਵੇ ਜਿਨ੍ਹਾਂ ਨੂੰ ਮਿਲ ਕੇ ਗੁਰੂ ਚੇਤੇ ਆ ਜਾਏ। ਪਿਆਰਿਓ, ਭਏ ਕਿਰਪਾਲ ਗੋਪਾਲ ਪ੍ਰਭ ਮੇਰੇ, ਸਾਧ ਸੰਗਤ ਨਿਧ ਮਾਨਿਆ। ਭਗਤ ਜਨਾਂ ਉੱਤੇ ਗੋਪਾਲ, ਗੋ ਪਲੱਸ ਪਾਲ, ਧਰਤੀ ਦੀ ਪਾਲਣਾ ਕਰਨ ਵਾਲਾ ਉਹ ਪ੍ਰਭੂ ਦਇਆਵਾਨ ਹੁੰਦਾ ਹੈ। ਕਦੋਂ ਦਇਆਵਾਨ ਹੁੰਦਾ ਹੈ? ਸਾਧ ਸੰਗਤ ਵਿੱਚ ਰਹਿ ਕੇ ਉਹਨਾਂ ਦਾ ਮਨ ਪ੍ਰਭੂ ਦੇ ਨਾਮ ਖਜ਼ਾਨੇ ਵਿੱਚ ਪਰਚਿਆ ਰਹਿੰਦਾ ਹੈ। ਜਿਹੜੇ ਗੁਰੂ ਨੂੰ ਆਪਣਾ ਗੁਰੂ ਸਮਝ ਲੈਂਦੇ ਨੇ, ਸ੍ਰਿਸ਼ਟੀ ਦਾ ਗੁਰੂ ਸਮਝ ਲੈਂਦੇ ਨੇ, ਤੇ ਉਹਨਾਂ ਤੇ ਕਿਰਪਾ ਹੁੰਦੀ ਹੈ। ਮੈਂ ਬੇਨਤੀ ਕਰ ਰਿਹਾ ਸੀ ਕਿ ਇਹੋ ਜਿਹੇ ਲੋਕਾਂ ਤੋਂ ਸਤਰਕ ਰਹੀਏ। ਕਿਹੜੇ ਲੋਕਾਂ ਤੋਂ? ਜਿਹੜੇ ਲੋਕ ਨਿਗੁਰੇ ਨੇ, ਜਿਹੜੇ ਸਾਨੂੰ ਵਹਿਮਾਂ ਭਰਮਾਂ ਦੇ ਵਿੱਚ ਫਸਾਉਂਦੇ ਨੇ, ਚਾਹੇ ਉਹ ਰਿਸ਼ਤੇਦਾਰ ਹੋਵੇ ਤੇ ਚਾਹੇ ਕੋਈ ਹੋਵੇ। ਸਭ ਤੋਂ ਵੱਡਾ ਸਾਡਾ ਦੁਸ਼ਮਣ ਉਹੀ ਹੈ ਜਿਹੜਾ ਸਾਨੂੰ ਵਹਿਮਾਂ ਭਰਮਾਂ ਦੀ ਸਲਾਹ ਦੇਵੇ। ਸਭ ਤੋਂ ਵੱਡਾ ਸਾਡਾ ਦੁਸ਼ਮਣ ਉਹੀ ਹੈ ਜਿਹੜਾ ਸਾਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਸਾਨੂੰ ਲੁੱਟਣ ਦੀ ਕੋਸ਼ਿਸ਼ ਕਰੇ ਤੇ ਜਾਂ ਫਿਰ ਸਾਨੂੰ ਫਸਾਉਣ ਦੀ ਕੋਸ਼ਿਸ਼ ਕਰੇ। ਸਤਿਗੁਰੂ ਕਹਿੰਦੇ ਇਹੋ ਜਿਹਿਆਂ ਤੋਂ ਬਚ ਕੇ ਰਹੀਂ ਤੇ ਉਹਨਾਂ ਲੋਕਾਂ ਦਾ ਸਾਥ ਜ਼ਰੂਰ ਕਰੀਂ ਜਿਹੜੇ ਤੈਨੂੰ ਸੱਚੇ ਗੁਰੂ ਦਾ ਮਾਰਗ ਦਿਖਲਾਉਣ, ਜਿਹੜੇ ਤੈਨੂੰ ਕਹਿਣ ਵੀ ਆ ਜਾ ਭਾਈ ਤੈਨੂੰ ਗੁਰੂ ਘਰ ਲੈ ਕੇ ਚੱਲੀਏ, ਆ ਜਾ ਤੈਨੂੰ ਗੁਰਬਾਣੀ ਨਾਲ ਜੋੜੀਏ, ਤੈਨੂੰ ਸ਼ਬਦ ਨਾਲ ਜੋੜੀਏ, ਤੈਨੂੰ ਸਤਿਗੁਰੂ ਨਾਲ ਜੋੜੀਏ। ਕਹਿੰਦੇ ਇਹੋ ਜਿਹਾ ਮਨ ਦੇ ਵਿੱਚ ਬਣਾ ਕੇ ਰੱਖੀਂ ਵੀ ਉਹਨਾਂ ਲੋਕਾਂ ਦਾ ਸਾਥ ਕਰਨਾ, ਉਹਨਾਂ ਦਾ ਸਾਥ ਨਹੀਂ ਕਰਨਾ ਜਿਹੜੇ ਤੈਨੂੰ ਕਹਿਣ ਵੀ ਆ ਜਾ ਤੈਨੂੰ ਕਿਸੇ ਬਾਬੇ ਕੋਲ ਲੈ ਚੱਲਦਾ। ਬਹੁਤ ਹੁੰਦਾ ਨਾ ਇੱਦਾਂ ਦਾ, ਮਾੜਾ ਜਿਹਾ ਬੀਬੀਆਂ ਇੱਕ ਦੂਜੇ ਕੋਲ ਗੱਲ ਕਰਨ, ਆਹ ਫਲਾਣੇ ਬਾਬੇ ਕੋਲ ਬਹੁਤ ਤਾਕਤ ਹੈ ਜੀ, ਉਹਦੇ ਕੋਲੇ ਬਹੁਤ ਸਮਰੱਥਾ ਹੈ, ਤੇ ਬੀਬੀਆਂ ਸਾਡੀਆਂ ਉੱਧਰ ਨੂੰ ਟਿੱਬ ਜਾਂਦੀਆਂ। ਇਹੋ ਜਿਹੇ ਲੋਕਾਂ ਤੋਂ ਸਤਰਕ ਰਹਿਣ ਦੀ ਲੋੜ ਹੈ, ਇਹੋ ਜਿਹੇ ਲੋਕਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ, ਤੇ ਇਹੋ ਜਿਹੇ ਲੋਕਾਂ ਦਾ ਸਾਥ ਕੀਤਿਆਂ ਬਗੈਰ ਹੀ ਅਸੀਂ ਚੰਗੇ ਹਾਂ। ਇਹ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਹੈ। ਸੋ ਪਿਆਰਿਓ, ਸਾਡਾ ਨੁਕਸਾਨ ਉਹੀ ਲੋਕ ਕਰਦੇ ਨੇ ਜਿਹੜੇ ਲੋਕ ਸਾਨੂੰ ਮਾਰਗ ਤੋਂ ਭਟਕਾਉਂਦੇ ਨੇ, ਜਿਹੜੇ ਆਪ ਨਹੀਂ ਮਾਰਗ ਤੇ ਅਜੇ ਤੱਕ ਪਏ, ਜਿਹੜੇ ਆਪ ਨਹੀਂ ਅਜੇ ਬੰਦੇ ਬਣੇ, ਉਹ ਸਾਨੂੰ ਕੀ ਬੰਦਾ ਬਣਾ ਦੇਣਗੇ? ਜਿਹੜਾ ਬੰਦਾ ਆਪ ਨਸ਼ੇ ਕਰਦਾ ਹੈ ਉਹ ਦੂਸਰਿਆਂ ਨੂੰ ਕਹੇ ਵੀ ਨਸ਼ੇ ਨਾ ਕਰੋ, ਨਸ਼ੇ ਨਾ ਕਰੋ, ਕੀ ਉਹਦੀ ਗੱਲ ਦਾ ਜਿਹੜਾ ਹੈ ਅਸਰ ਹੋਏਗਾ? ਨਹੀਂ ਹੁੰਦਾ ਨਾ।
ਤੇ ਜਿਹੜਾ ਆਪ ਹੀ ਨਹੀਂ ਜੁੜਿਆ ਉਹ ਕਿਸੇ ਨੂੰ ਕੀ ਜੋੜ ਦੇਵੇਗਾ? ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸਾਧ ਸੰਗਤ, ਇਸ ਚੀਜ਼ ਨੂੰ ਜ਼ਰੂਰ ਸਮਝਿਆ ਜਾਏ। ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਨੇ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਉਹੀ ਸੱਜਣਾ ਦਾ ਸਤਿਗੁਰੂ ਮੇਲ ਕਰਾਈਂ। ਆਪਾਂ ਤੇ ਅਰਦਾਸ ਵਿੱਚ ਵੀ ਕਹਿੰਦੇ ਆ ਕਿ ਸਤਿਗੁਰੂ ਇਹੋ ਜਿਹੇ ਸੱਜਣਾ ਦਾ ਮੇਲ ਹੋਵੇ, ਉਹਨਾਂ ਸੱਜਣਾ ਦਾ ਮੇਲ ਹੋਵੇ ਜਿਹੜੇ ਲੋਕ ਸਤਿਗੁਰੂ ਜੀ ਤੇਰਾ ਮਿਲ ਕੇ ਤੇਰਾ ਨਾਮ ਚਿੱਤ ਆ ਜਾਏ, ਤਾਂ ਜੋ ਮੈਨੂੰ ਭਟਕਣਾ ਦੇ ਵਿੱਚ ਨਾ ਪੈਣਾ ਪਵੇ। ਸਤਿਗੁਰੂ ਤੇਰੀ ਕਿਰਪਾ, ਤੇਰੀ ਰਹਿਮਤ ਵਰਤ ਜਾਏ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਸਤਿਗੁਰੂ ਅਜਿਹੀ ਕਿਰਪਾ ਕਰਿਓ। ਆਪਾਂ ਇਹ ਚੀਜ਼ਾਂ ਨੂੰ ਜ਼ਰੂਰ ਸਮਝੀਏ। ਸਾਧ ਸੰਗਤ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਸਾਡਾ ਕਨਸੈਪਟ ਜਿਹੜਾ ਇਹੋ ਹੀ ਹੋਵੇ ਔਰ ਅਸੀਂ ਇਸ ਚੀਜ਼ ਨੂੰ ਸਮਝੀਏ। ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ, ਬਾਣੀ ਤਾਂ ਗਾਵਹੁ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਇਸ ਚੀਜ਼ ਨੂੰ ਜ਼ਰੂਰ ਸਮਝਿਆ ਜਾਏ। ਵਾਹਿਗੁਰੂ ਜੀ ਕਾ ਖਾਲਸਾ।